ਲਓ ਜੀ, ਅੱਜ ਦੋ ਦੋਸਤਾਂ ਦੀ ਕਹਾਣੀ ਦੱਸਣ ਲੱਗਿਆ। ਇੱਕ ਹੁੰਦਾ ਜੱਟ, ਇੱਕ ਹੁੰਦਾ ਬਾਣੀਆ। ਹੁਣ ਜੱਟ ਬਾਣੀਏ ਦੀ ਦੁਕਾਨ ਤੇ ਚਲਿਆ ਜਾਂਦਾ ਹੈ, ਉੱਥੇ ਗੱਲੀਂ ਪੈ ਜਾਂਦੇ ਨੇ। ਉਹ ਕਹਿੰਦਾ, ਸੇਠਾ ਬਹੁਤ ਔਖੇ ਆ, ਮਸਾਂ ਫਸਲ ਕਮਾਉਣੇ ਆ, ਕਰਜ਼ੇ ਵਧੀ ਜਾਂਦੇ ਨੇ, ਬਚਦਾ ਕੁਛ ਹੈ ਨਹੀਂ। ਕਹਿੰਦਾ, ਕਿਉਂ ਝੂਠ ਬੋਲਦਾ ਮੱਘਰ ਸਿਆਂ, ਤੁਸੀਂ ਤਾਂ ਕੁੰਡੀਆਂ ਲਾਉਣੇ ਹੋ, ਉਹ ਮੋਟਰ ਪੰਦਰਾਂ ਦੀ ਹੁੰਦਾ ਵੀਹ ਦੀ ਠੋਕ ਦਿੰਦੇ ਹੋ, ਆਹ ਪਰਦੇਸੀ ਭਈਏ ਆਉਂਦੇ ਨੇ ਇਹਨਾਂ ਨੂੰ ਘੱਟ ਦੱਸ ਦਿੰਦੇ ਹੋ, ਤੁਸੀਂ ਤਾਂ ਵੀਹ ਥਾਵੇਂ ਕੁੰਡੀਆਂ ਲਾਉਣੇ ਹੋ। ਉਹ ਕਹਿੰਦਾ, ਸੇਠਾ ਮੈਥੋਂ ਮੂੰਹ ਨਾ ਖਾ ਲਈ। ਉਹ ਤੂੰ ਗੱਦੀ ਤੇ ਬੈਠਾ, ਦੁਕਾਨ 'ਚ ਬੈਠਾ, ਉੱਤੇ ਪੱਖਾ ਚੱਲਦਾ, ਏਸੀ ਚੱਲਦਾ, ਕੁੰਡੀਆਂ ਤਾਂ ਤੁਸੀਂ ਲਾਉਣੇ ਹੋ ਸਾਡੇ ਵਰਗਿਆਂ ਨੂੰ। ਲਓ ਦੋਨੇ ਦੋਸਤ ਮਜ਼ਾਕ ਮਜ਼ਾਕ 'ਚ ਇੱਕ ਦੂਜੇ ਨੂੰ ਟਿੱਚਰਾਂ ਕਰਦੇ ਨੇ। ਉਹ ਕਹਿੰਦਾ ਤੂੰ ਕੁੰਡੀਆਂ ਲਾਉਣਾ, ਉਹ ਕਹਿੰਦਾ ਤੂੰ ਕੁੰਡੀਆਂ ਲਾਉਣਾ। ਉਹ ਰਿਸ਼ਤਾ ਇਹਨਾਂ ਦਾ ਬਹੁਤ ਪਿਆਰਾ ਹੈਗਾ, ਜੱਟ ਤੇ ਬਾਣੀ ਦਾ ਰਿਸ਼ਤਾ ਬਹੁਤ ਪਿਆਰਾ ਹੈ, ਇੱਕ ਦੂਜੇ ਤੋਂ ਲੈਣ ਦੇਣ ਵੀ ਕਰਦੇ ਨੇ। ਲਓ ਹੱਸਦੇ ਹੱਸਦੇ ਇੱਕ ਦੂਜੇ ਦੇ ਪਰਦੇ ਕਿਵੇਂ ਫਰੋਲਦੇ ਨੇ। ਪਾਠਕ ਭਰਾ ਧਨੌਲੇ ਵਾਲਿਆਂ ਤੋਂ ਭੂਰਾ ਸਿੰਘ ਨੰਗਲੇ ਦੀ ਲਿਖੀ ਹੋਈ ਕਵਿਤਾ ਇਉਂ ਸੁਣੋ ਬਈ।
ਹੋ ਸੇਠਾ ਮੋਟੀ ਕਰੇ ਕਮਾਈ, ਕੋਠੀ ਤਿੰਨ ਮੰਜ਼ਲੀ ਪਾਈ। ਸੇਠਾ ਮੋਟੀ ਕਰੇ ਕਮਾਈ, ਕੋਠੀ ਤਿੰਨ ਮੰਜ਼ਲੀ ਪਾਈ। ਤੇਰੀ ਕਿੰਨੀ ਦੇਖ ਚੜਾਈ, ਚੰਗੇ ਨੋਟ ਕਮਾਉਣਾ ਏ। ਕੀ ਹੱਥ ਵਿੱਚ ਜਾਦੂ ਤੇਰੇ, ਕਿੱਦਾਂ ਗਾਹਕ ਟਿਕਾਉਣਾ ਏ। ਹੱਥ ਵਿੱਚ ਜਾਦੂ ਤੇਰੇ, ਕਿੱਦਾਂ ਗਾਹਕ ਟਿਕਾਉਣਾ ਏ।
ਹੋ ਜੱਟਾ ਚਾਲੀ ਕਿੱਲੋ ਪਾ ਕੇ ਸੱਠ ਮਣ ਕੱਢਦਾ ਕਣਕ ਪਕਾ ਕੇ, ਤੋਲਦਾ ਵਿੱਚ ਮੰਡੀ ਦੇ ਜਾ ਕੇ, ਤੈਨੂੰ ਗੱਲਾਂ ਔੜਦੀਆਂ। ਅਸੀਂ ਵਿੱਚ ਹੱਟ ਦੇ ਬੈਠੇ, ਤੂੰ ਸ਼ਾਮਾਂ ਮਾਣੇ ਬੋੜਦੀਆਂ। ਅਸੀਂ ਵਿੱਚ ਹੱਟ ਦੇ ਬੰਨੇ, ਤੂੰ ਸ਼ਾਮਾਂ ਮਾਣੇ ਬੋੜਦੀਆਂ।
ਓਏ ਔਖੀ ਜੱਟਾਂ ਦੀ ਕਮਾਈ, ਕਰਦੇ ਦਿਨ ਤੇ ਰਾਤ ਪਕਾਈ। ਔਖੀ ਜੱਟਾਂ ਦੀ ਕਮਾਈ, ਕਰਦੇ ਦਿਨ ਤੇ ਰਾਤ ਪਕਾਈ। ਲਾਈਟ ਸੀ ਅੱਧੀ ਰਾਤ ਨੂੰ ਆਈ, ਮੋਟਰ ਨਿਤ ਚਲਾਉਣੇ ਆ। ਵਗਦਾ ਪੋ ਮਾਗਦਾ ਠੱਕਾ, ਔਖੀ ਰਾਤ ਲੰਘਾਉਣੇ ਆ। ਵਗਦਾ ਪੋ ਮਾਗਦਾ ਠੱਕਾ, ਔਖੀ ਰਾਤ ਲੰਘਾਉਣੇ ਆ।
ਹੋ ਕਿਹੜਾ ਬਿੱਲ ਮੋਟਰ ਦਾ ਭਰਦੇ, ਕਿਹੜਾ ਬਿੱਲ ਮੋਟਰ ਦਾ ਭਰਦੇ, ਮਸਤ ਜੱਟ ਕਲੋਲਾਂ ਕਰਦੇ। ਮੈਥੋਂ ਕਿਉਂ ਖਲਵਾਉਣੇ ਪਰਦੇ, ਲੈਂਦੇ ਜੱਟ ਨਜ਼ਾਰੇ ਨੇ। ਹੁਣ ਤਾਂ ਗੌਰਮੈਂਟ ਵੀ ਥੋਡੀ, ਲੋਕ ਤਾਂ ਕਹਿੰਦੇ ਸਾਰੇ ਨੇ। ਹੁਣ ਤਾਂ ਗੌਰਮੈਂਟ ਵੀ ਥੋਡੀ, ਲੋਕੀ ਕਹਿੰਦੇ ਸਾਰੇ ਨੇ।
ਓਏ ਅਸੀਂ ਤਾਂ ਕਿਰਤ ਹੱਕ ਦੀ ਕਰਦੇ, ਢਿੱਡ ਹਾਂ ਕੁੱਲ ਦੁਨੀਆ ਦਾ ਭਰਦੇ।
ਸੱਚੀ ਹੈ।
ਅਸੀਂ ਕਿਰਤ ਹੱਕ ਦੀ ਕਰਦੇ, ਢਿੱਡ ਹਾਂ ਕੁੱਲ ਦੁਨੀਆ ਦਾ ਭਰਦੇ। ਸਾਡੇ ਬਿੱਲ ਮਾਫ ਨਹੀਂ ਜਰਦੇ, ਵੇਲੜ ਖਾਈ ਜਾਂਦੇ ਨੇ।
ਕਰ ਕਰ ਦੋ ਨੰਬਰ ਦਾ ਧੰਦਾ, ਨੋਟ ਕਮਾਈ ਜਾਂਦੇ ਨੇ। ਕਰ ਕਰ ਦੋ ਨੰਬਰ ਦਾ ਧੰਦਾ, ਨੋਟ ਕਮਾਈ ਜਾਂਦੇ ਨੇ।
ਹੋ ਕਿਹੜੀ ਥੋਡੀ ਹੱਕ ਕਮਾਈ, ਖਾਂਦੇ ਝੋਨੇ ਦੀ ਲਵਾਈ, ਲੇਬਰ ਸੀ ਪਰਦੇਸੀ ਆਈ, ਪੈਸਾ ਦੇ ਕੇ ਹੱਸਦੇ ਓ। ਹੁੰਦਾ ਵੀ ਕਿੱਲਿਆਂ ਦਾ ਟੱਕ ਤੇ ਕਿੱਲੇ ਅਠਾਰਾਂ ਹੀ ਦੱਸਦੇ ਓ। ਹੁੰਦਾ ਵੀ ਕਿੱਲਿਆਂ ਦਾ ਟੱਕ ਤੇ ਕਿੱਲੇ ਅਠਾਰਾਂ ਦੱਸਦੇ ਓ।
ਉਹ ਸੇਠਾ ਤਵਾ ਜੱਟਾਂ ਤੇ ਲਾਵੇ, ਸਾਨੂੰ ਕਾਹਤੋਂ ਚੋਰ ਬਣਾਵੇ। ਸੇਠਾ ਤਵਾ ਜੱਟਾਂ ਤੇ ਲਾਵੇ, ਸਾਨੂੰ ਕਾਹਤੋਂ ਚੋਰ ਬਣਾਵੇ। ਤੂੰ ਤਾਂ ਸੱਚਾ ਆਪ ਕਹਾਵੇਂ, ਕਰਦਾ ਹੇਰਾ ਫੇਰੀਏ। ਵੀਹ ਵਾਰੀ ਕੁੰਡੀ ਫੜੀ ਅਸੀਂ ਤੇਰੀਏ, ਵੀਹ ਵਾਰੀ ਕੁੰਡੀ ਫੜੀ ਜੱਟਾਂ ਨੇ ਤੇਰੀਏ।
ਹੋ ਜੱਟਾ ਝੂਠ ਕਾਸ ਤੋਂ ਬੋਲੇ, ਹੋ ਜੱਟਾ ਝੂਠ ਕਾਸ ਤੋਂ ਬੋਲੇ, ਐਨਾ ਕੁਫਰ ਕਾਸ ਤੋਂ ਤੋਲੇ। ਹੁਣ ਤੂੰ ਮੂੰਹ ਸੇਠ ਦਾ ਖੋਲੇ, ਤੁਸੀਂ ਤਾਂ ਕੁੰਡੀ ਲਾਉਣੇ ਓ। ਪਰ ਪੰਦਰਾਂ ਦਾ ਲੋੜ ਤੇ ਮੋਟਰ ਵੀ ਦੀ ਪਾਉਣੇ ਓ। ਪਰ ਪੰਦਰਾਂ ਦਾ ਲੋੜ ਤੇ ਮੋਟਰ ਵੀ ਦੀ ਪਾਉਣੇ ਓ।
ਹੋ ਭੂਰਾ ਸਿੰਘ ਸੀਗੀ ਗੱਲ ਪੁਰਾਣੀ, ਇਹ ਤਾਂ ਨੰਗਲੇ ਲਿਖੀ ਕਹਾਣੀ। ਹੁਣ ਤਾਂ ਹੋ ਗਈ ਦੁਨੀਆ ਸਿਆਣੀ, ਨਾ ਕੋਈ ਕੁੰਡੀ ਲਾਉਂਦਾ ਏ। ਹੁੰਦਾ ਸੇਠ ਜੱਟ ਇੱਕ ਪਰਦਾ, ਵਧੀਆ ਟਾਈਮ ਲੰਘਾਉਂਦਾ ਏ। ਹੁੰਦਾ
ਹੁੰਦਾ ਸੇਠ ਜੱਟ ਇੱਕ ਪਰਦਾ, ਵਧੀਆ ਟਾਈਮ ਲਗਾਉਂਦਾ ਏ। ਲਓ ਜੀ, ਕਵਿਤਾ ਨੂੰ ਅੱਗੇ ਸ਼ੇਅਰ ਕਰ ਦੇਣਾ ਤੇ ਚੈਨਲ ਨੂੰ ਕਰ ਦੇਣਾ ਸਬਸਕ੍ਰਾਈਬਰ। ਪ੍ਰੋਗਰਾਮਾਂ ਲਈ ਕਵੀਸ਼ਰੀ ਜਥਾ ਪਾਠਕ ਭਰਾ ਧਨੌਲੇ ਵਾਲਿਆਂ ਨੂੰ ਸੰਪਰਕ ਕਰਨਾ। ਧੰਨਵਾਦ ਜੀ।